ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਜਾਗੋ ਆਈ ਐ ਸ਼ਾਵਾ ਬਈ, ਹੁਣ ਜਾਗੋ ਆਈ ਐ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਖਮਾਣੋ ਪਹੁੰਚੇ ਹੋਏ ਸੀ ਜੀ। ਵਿੱਚੇ ਵਿੱਚ ਸਮਾਨ ਕਦੇ ਇਹ ਰਹਿ ਗਿਆ, ਕਦੇ ਉਹ ਰਹਿ ਗਿਆ, ਕਦੇ ਇਹ ਆ ਗਿਆ, ਕਦੇ ਉਹ ਰਹਿ ਗਿਆ, ਬਸ ਆਹੀ ਕੁਛ ਚੱਲੀ ਜਾਂਦਾ। ਤੇ ਇੱਧਰ ਮਿਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਜਿਹੜਾ ਸਮਾਨ ਲੈਣਾ ਉਹ ਤਾਂ ਲੈਣਾ ਹੀ ਹੈ।
ਪਰ ਇਹਦਾ ਕਹਿੰਦਾ ਵੀ ਇੱਕ ਵਾਰ, ਹਾਂ, ਹਾਂ, ਕਿਹਦੀ ਹੈ? ਤੈਂ ਖਾਣੀ? ਸਤਿ ਸ੍ਰੀ ਅਕਾਲ ਤਾਂ ਬਾਅਦ ਇੱਧਰ ਪਹਿਲਾਂ। ਤਾਂ ਗੱਡੀ ਚਲਾਉਣੀ ਸਿਖਾਊਂਗਾ ਜੇ ਇੱਧਰ ਬੁਲਾਉਂਗੀ। ਸਤਿ ਸ੍ਰੀ ਅਕਾਲ। ਚੱਲ ਬੁਲਾ। ਕਿਆ ਹਾਲ ਹੈ ਜੀ, ਕਿਆ ਹੈ? ਅੱਛਾ ਤਾਂ ਹੈ, ਠੀਕ ਹੈ। ਟੁਡੇ ਵੈਦਰ is ਠੀਕ ਹੈ।
My name is, <laughs> my name is.
ਹਾਂ।
ਨਹੀਂ, ਮੈਂ ਨਾ ਐਂ ਕਹਿੰਦੀ ਤੀ, ਹੁਣ ਆਪਾਂ ਆਏ ਤਾਂ ਹੋਏ ਆ, ਡੈਡੀ ਨੂੰ ਵੀ ਕੁੜਤਾ ਪਜਾਮਾ ਲੈ ਲੈਂਦੇ ਆ।
ਡੈਡੀ ਵਾਸਤੇ ਕੁੜਤਾ ਪਜਾਮਾ, ਮੈਂ ਤਾਂ ਕਹਿੰਦਾ ਤਾ ਵੀ ਡੈਡੀ ਨੂੰ ਨਾਲੇ ਲਿਆਉਂਦੇ, ਪਰ ਫੇਰ ਦੁਕਾਨ 'ਚ ਵੜਨਾ ਨਿਕਲਣਾ ਉਹ।
ਫੇਰ ਉਹਨਾਂ ਨੂੰ ਔਖਾ ਲੱਗਣਾ।
ਕਿਆ ਕਰਨਾ ਫਿਰ ਹੁਣ?
ਲੈ ਲੈਂਦੇ ਆ ਕੁੜਤਾ ਪਜਾਮਾ।
ਹੋ ਮੇਰੇ ਮਹਾਰਾਜ, ਕਰੀਂ ਸਭ ਪਰ ਕਿਰਪਾ।
ਕੋਈ ਨੀ।
ਹੁਣ ਸਾਰਿਆਂ ਨੇ ਕਹਿਣਾ ਵਿੱਕੀ ਔਖੇ ਔਖੇ ਜਿਹੇ ਸਾਹ ਲੈਂਦਾ ਤਾ।
ਆਪਣੇ ਸਹੁਰੇ ਦੇ ਕੱਪੜਿਆਂ ਨੂੰ।
ਵੀ ਪਤਾ ਨਹੀਂ ਡੈਡੀ ਦੇ ਕੱਪੜੇ ਲੈਣ ਨੂੰ
ਮੈਂ ਤਾਂ ਲੈਣਾ ਨਹੀਂ ਜੀ, ਮੈਂ ਤਾਂ ਲੈਣਾ ਨਹੀਂ।
ਨਾ, ਮੈਂ ਲਊਂਗਾ। ਮੇਰਾ ਮੇਰਾ ਬਾਪ ਆ ਉਹ।
ਤੁਸੀਂ ਲੈਣਾ ਲਿਓ। ਉਹ ਗੱਲ ਨਹੀਂ ਮੈਂ
ਟੈਨਸ਼ਨ ਨਹੀਂ ਲੈਣੀ। ਜੇ ਜਿਹਾ ਤੇਰਾ ਦਿਲ ਕਰਿਆ ਉਦਾਂ ਦਾ ਸੂਟ ਲੈ ਲਈਂ। ਪੱਗ ਡੈਡੀ ਤੇ ਬੰਨ੍ਹਣੀ ਹੋਣੀ। ਪਰਨਾ ਲੈ ਲਈਂ ਦੋ। ਤੇ ਕਿੰਨੇ, 6 ਮੀਟਰ ਦੀ ਪੱਗ ਹੁੰਦੀ ਹੈ ਇੱਕ?
3-3 ਮੀਟਰ ਦੇ ਪਰਨੇ ਹੁੰਦੇ।
3-3 ਮੀਟਰ ਦੇ ਦੋ ਪਰਨੇ ਲੈ ਲਈਂ। ਬਾਕੀ ਜੇ ਹੋਰ ਕੋਈ ਪਸੰਦ ਆ ਚੱਲ ਦੇਖ ਲੈਂਦੇ, ਭੁੱਖ ਲੱਗੀ ਵੀ, ਕੱਦੇ ਤਾਂ ਨਿਕਲ ਵੀ ਆਪਾਂ ਘਰ ਤੇ।
ਪੀਜ਼ੇ ਦੀ ਰੱਟ ਲਾਈ ਆ। ਸਹੀ ਗੱਲ ਹੈ।
ਤੇ ਹੁਣ ਅਸੀਂ ਜਾਗੋ ਤੇ ਗਏ ਸੀ ਜੀ। ਪਹਿਲਾਂ ਉਹ ਜਾਗੋ ਦਾ ਫੰਕਸ਼ਨ ਕਰਿਓ ਜੀ ਇੰਜੋਏ। ਉਸ ਤੋਂ ਬਾਅਦ ਫਿਰ ਕਿਆ ਲੈਂਦੇ ਆ, ਕਿਆ ਦਿੰਦੇ ਆ, ਹੁਣ ਦੇਖਦੇ ਆ ਵੀਡੀਓ ਦੇ ਵਿੱਚ, ਤੁਸੀਂ ਬਲੌਗ ਨਾਲ ਬਣੇ ਰਹੋ।
ਪੀਜ਼ਾ ਲਿਆ ਮਾਮਾ।
ਹਾਏ ਹਾਏ, ਇਹ ਪੀਜ਼ੇ, ਇਹ ਤੇਰੀ ਗਰਦਨ ਤੋੜ ਦੇਣੀ। ਪੀਜ਼ੇ ਪੂਜੇ ਨਹੀਂ ਖਾਈਦੇ। ਪਹਿਲਾਂ ਪਾਰੀ ਕਰ, ਪਾਰੀ ਕਰ, ਇੱਧਰ ਕਰ ਪਾਰੀ।
ਇਹਨੇ ਤਾਂ ਅੱਜ ਗੱਡੀ
ਕਿਹਦਾ ਪੁੱਤ ਆ?
ਪਾਪਾ ਦਾ।
ਹੈਂ?
ਡੈਡੀ ਦਾ।
ਡੈਡੀ ਦਾ। ਫਿਰ ਅੱਜ ਤੱਕ ਕਿਆ ਚਲਾਉਣਾ, ਕਿਆ ਚਲਾਉਣਾ ਸਿੱਖਣਾ ਅੱਜ?
ਮੰਮਾ ਦਾ ਪੁੱਤ ਹੈ ਨਹੀਂ ਤੂੰ, ਹੈਂ?
ਹੈਂ? ਇੰਨੀ ਕੁ ਤਾਂ ਪਹਿਲਾਂ 18 ਸਾਲ ਦੀ ਹੋ ਜਾ, ਲਾਇਸੈਂਸ ਬਣਾ।
ਭਾਰੀ ਆ ਮੈਂ, ਪਤਾ ਐਵੇਂ ਨੀ ਕਦੀ ਮੈਂ ਬੜੀ ਹੋ ਗਈ, ਭਾਰੀ ਆ ਮੈਂ।
ਕਿੱਡੀ ਕੁ ਭਾਰੀ ਹੋ ਗਈ ਤੂੰ? ਲਾਇਸੈਂਸ ਤਾਂ ਤੇਰਾ ਬਣਿਆ ਨਹੀਂ।
ਲੰਬੀ ਬਣ ਕੇ ਦਿਖਾਉਂਦੀ।
ਹਾਂ, ਪਤਾ ਨਹੀਂ ਮੇਰੇ ਗਲੇ ਨੂੰ, ਪਤਾ ਨਹੀਂ ਮੌਸਮ ਇਹੋ ਜਿਹਾ ਜੀ, ਮੇਰਾ ਗਲਾ ਹੋ ਗਿਆ ਖਰਾਬ।
ਮੈਨੂੰ ਮੇਰੇ ਫੋੜੇ ਨੇ ਤੰਗ ਕਰਿਆ ਪਿਆ।
ਇਹਦੇ ਇੱਕ ਉਹ ਨਿਕਲਿਆ ਜੀ।
ਅੰਗੂਰ ਵਾਲੇ, ਅੰਗੂਰ ਵਾਲੇ।
ਤਾਂ ਅੰਗੂਰ ਖਾ ਲਏ ਤੇ। ਚਲੋ ਹੁਣ ਤੁਸੀਂ ਜਾਗੋ ਦਾ ਕਰੋ ਜੀ ਪ੍ਰੋਗਰਾਮ ਇੰਜੋਏ, ਤੇ ਉਦੋਂ ਬਾਅਦ ਫਿਰ ਦੇਖਿਓ ਕਿਆ ਪ੍ਰੋਗਰਾਮ ਚੱਲਦਾ, ਕਿਆ ਲੈਂਦੇ, ਕਿਆ ਦਿੰਦੇ।
ਕਾਲਾ ਫੜ ਲਿਆ।
ਮਾਸੀ, ਇੱਧਰ ਨੂੰ ਦੇਖਿਓ।
ਇੱਧਰ ਨੂੰ ਆਉਣਾ ਫਿਰ। ਤੁਸੀਂ ਕਰੋ, ਚਕਾਓ ਜੀ। ਇੱਧਰ ਨੂੰ ਆ ਜਾਓ। ਆ ਫੜਾ ਦਿਓ ਜੀ ਲੱਡੂ, ਸਾਈਡ ਤੇ ਫੜਾ ਦਿਓ।
ਭਾਬੀ ਫੜ ਲਓ ਇੱਕ ਵਾਰੀ, ਮੰਮੀ ਨੇ ਫੜ ਲਓ।
ਬਸ ਠੀਕ ਹੈ ਜੀ, ਰੱਖੋ ਜੀ। ਹਾਂਜੀ, ਚਕਾਓ ਜੀ ਜਾਗੋ। ਆਓ ਬਰਾਬਰ ਆਓ, ਪਹਿਲਾਂ ਅੱਗੇ ਆਓ ਜਾਗੋ ਕੋਲ। ਕੋਈ ਨਹੀਂ, ਬਾਅਦ 'ਚ ਰੱਖ ਦਿਓ, ਬਾਅਦ 'ਚ ਰੱਖੋ। ਆ ਫੜੋ ਜੀ, ਚੱਕਿਓ।
ਜਾਗੋ ਚੱਕੋ ਜੀ।
ਚੱਕੋ ਜੀ, ਲਗਾਓ ਜੀ।
ਰੱਖ ਦਿਓ, ਰੱਖੋ, ਸਿਰ ਤੇ ਰੱਖ ਦਿਓ। ਬਸ ਠੀਕ ਹੈ ਜੀ, ਹੋਲਡ ਕਰਿਓ ਇੱਥੇ।
ਹਾਂ, ਹਾਂ।
ਅੱਗੇ ਆ ਜਾਣਾ, ਬੈਕ ਅੱਗੇ ਆ। ਦੇਖੇ ਇੱਧਰ, ਹਾਏ ਜੀ। ਦੇਖੇ ਇੱਧਰ ਸਾਹਮਣੇ, ਇੱਧਰ ਦੇਖ, ਥੋੜਾ ਪਿੱਛੇ ਕਰੋ। ਇੱਧਰ ਦੇਖਿਓ, ਇੱਧਰ ਦੇਖੋ ਜੀ। ਆਹ ਚੋਟੀ ਸਿੱਧੀ ਕਰ ਲਓ, ਟੇਢੀ ਕਰ ਲਓ, ਮੈਂ ਫੇਸ ਨਹੀਂ ਦੇਖ ਰਿਹਾ। ਦੇਖਿਓ ਮੈਡਮ ਇੱਧਰ। ਦੇਖਿਓ, ਇੱਧਰ ਦੇਖੋ ਜੀ। ਹੈਲੋ।
ਉਰੇ ਲਾ ਦੀ, ਲਾ ਕੇ ਨਾ ਫਿਰ ਆਦਮੀ ਚੱਕ ਕੇ ਬੰਦ ਕਰਕੇ ਠੀਕ ਹੈ। ਕਿੱਥੇ?
ਦੇਖਿਓ ਜੀ ਇੱਕ ਮਿੰਟ। ਫਿਰ ਤੁਸੀਂ ਬਾਹਰ ਆਇਓ, ਆਇਓ ਮਾੜਾ ਜਿਹਾ।
ਦੱਸੋ ਕੀ ਹੋਊ ਹੁਣ ਕਰਦਾ ਬਾਪੂ ਦਿਨੇ ਰਾਤ ਕੰਮ ਕਰਦਾ। ਦੱਸੋ ਕੀ ਹੋਊ ਹੁਣ ਕਰਦਾ ਬਾਪੂ ਦਿਨੇ ਰਾਤ ਕੰਮ ਕਰਦਾ। ਪੁੱਤਰ ਪੈਗ ਤੋਂ ਲੈ ਕੇ ਕਰਦਾ ਕਰਦਾ ਮੋਟਰ ਕਾਰਾਂ ਤੇ। ਅੱਜ ਕੱਲ੍ਹ ਨਵੀਂ ਪੰਜੀਰੀ ਹੋ ਗਈ ਬਿਲਕੁਲ ਮੌਜ ਬਹਾਰਾਂ ਤੇ। ਅੱਜ ਕੱਲ੍ਹ ਨਵੀਂ ਪੰਜੀਰੀ ਹੋ ਗਈ ਬਿਲਕੁਲ ਮੌਜ ਬਹਾਰਾਂ ਤੇ। ਅੱਜ ਕੱਲ੍ਹ ਨਵੀਂ ਪੰਜੀਰੀ ਹੋ ਗਈ ਬਿਲਕੁਲ ਮੌਜ ਬਹਾਰਾਂ ਤੇ।
ਨੀ ਕਿੰਨਾ ਕਰਦੀ ਪਿਆਰ ਤੇ ਪੁੱਛਣਾ, ਕਿੰਨਾ ਕਰਦੀ ਪਿਆਰ ਤੇ ਪੁੱਛਣਾ। ਜੇ ਮੈਂ ਬੁਲਾਵਾਂ ਹਾਣ ਦੀਏ, ਜੇ ਮੈਂ ਬੁਲਾਵਾਂ ਹਾਣ ਦੀਏ, ਜੇ ਮੈਂ ਬੁਲਾਵਾਂ ਹਾਣ। ਹਾਏ ਨੀ ਉਡਾਤੀ ਹਵਾ ਤੇਰੀ, ਤੇਰੀ ਅੱਖ ਮੋਟੀ ਦੇ ਝਾਕੇ ਨੇ। ਹਾਏ ਸੂਟ ਪਸੰਦ ਕੇ ਜੀਨ ਤੈਨੂੰ ਨੀ, ਸੂਟ ਪਸੰਦ ਕੇ ਜੀਨ ਤੈਨੂੰ ਨੀ। ਜੇ ਮੈਂ ਬੁਲਾਵਾਂ ਹਾਣ ਦੀਏ, ਜੇ ਮੈਂ ਬੁਲਾਵਾਂ ਹਾਣ ਦੀਏ, ਜੇ ਮੈਂ ਬੁਲਾਵਾਂ।
ਜਦੋਂ ਤੱਕ ਨੱਚੇਂਗੀ ਤੂੰ ਵਾਰੀ ਜਾਊਗਾ ਨੋਟ ਤੇਰੇ ਤੇਰੇ ਆ ਸਾਲੀਏ। ਨੱਚੇਂਗੀ ਤੂੰ ਵਾਰੀ ਜਾਊਗਾ ਨੋਟ ਤੇਰੇ ਤੇਰੇ ਆ ਸਾਲੀਏ। ਨੀ ਅਸੀਂ ਲੱਭਦੇ ਸਾਡਾ ਮਾਲ ਪਿਆ ਤੇ ਤੂੰ ਤੇਰਾ ਮੈਨੂੰ ਲੱਗਦੀ ਪਿਆਰੀ ਤੇ ਤਾਂ ਕਰਦੀ ਧੁੱਪ ਚੜ੍ਹਦਾ ਨੀ ਫੜਿਆ ਕਿੱਥੇ ਭਰਦੀ ਪਹਿਲਾਂ ਨਾ ਮੈਂ ਆਦੀ ਸਵਾਰੀ ਨਾ ਚੱਕਾਂ, ਦੂਜਾ ਮੇਰੇ ਰਾਹ ਵਿੱਚ ਆਉਣ ਜੋਗੀ ਹੋਈ।
La Joya Production in the mix.
ਲੈਣਾ ਜੀ ਡੈਡੀ ਵਾਸਤੇ ਕੁੜਤਾ ਪਜਾਮਾ। ਇਹਨੂੰ ਤਾਂ ਦਿਖਾਇਆ ਨਹੀਂ ਜੀ, ਅਸੀਂ ਮੇਲੇ 'ਚ ਲੈ ਕੇ ਨਹੀਂ ਗਏ।
ਮੈਂ ਪਾਪਾ ਜੀ ਨੂੰ ਵੀ ਪੁੱਛਿਆ ਸੀ।
ਹਾਂ।
ਮੈਂ ਕੁੜਤੇ ਪਜਾਮਾ ਲਿਆਵਾਂ, ਕਹਿੰਦੇ ਨਾ, ਮੇਰੇ ਕੋਲ ਗਰਮੀ ਦੇ ਤਾਂ ਬਹੁਤ ਆ। ਪੱਗ ਦੇਖ ਲਿਓ।
ਹਾਂ, ਗੱਡੀ 'ਚ ਆਈ ਫਿਰ ਮੈਂ ਕਿਹੜਾ ਤੈਨੂੰ ਕਹਿੰਦਾ ਵੀ ਕਾਸੇ ਹੋਰ ਚ ਆਈ ਆ ਤੂੰ।
ਪਾਪਾ ਜੀ ਆਹ ਰੰਗ ਦੀ ਪੱਗ
ਅੱਛਾ, ਗੱਡੀ ਨਹੀਂ ਫੜਾਈ ਤੈਨੂੰ, ਜਾਣ ਲੱਗੇ ਫੜਾਉਂਗਾ। ਹਾਂ,
ਆਹ ਰੰਗ ਦੀ ਪੱਗ
ਬੰਨਣ ਨੂੰ ਕਿਹਾ, ਬੰਨਣਾ ਬੰਨ ਲੈਣੀ ਉਹਨਾਂ ਨੇ ਪੱਗ ਤਾਂ, ਪੱਗ ਹੈਗੀ ਆ ਵੀ ਉਹਨਾਂ ਕੋਲ।
ਸੋਹਣੀ ਲੱਗੂਗੀ ਉਹਨਾਂ ਕੋਲ ਆਹ।
ਹਾਂ,
ਨਹੀਂ, ਹੁਣ ਉਹਨਾਂ ਕੋਲ ਜਿਹੜੀਆਂ ਹੈਗੀਆਂ ਪੱਗਾਂ ਪੁਰਾਣੀਆਂ ਪੁਰਾਣੀਆਂ ਜਿਹੀਆਂ ਹੋ ਗਈਆਂ।
ਦੇਖ ਲਾ।
ਤਾਂ ਪੁੱਛਦੀ ਸੀ।
ਲੱਗੇ ਕੱਢਣ ਕਿ ਹੋਰ ਲੱਗੇ ਅਟੈਂਡ ਕਰਨ ਕਿਸੇ ਨੂੰ?
ਉਹ ਲਾਈਨਿੰਗ ਵਾਲੇ ਨੂੰ ਅਟੈਂਡ ਕਰਦੇ ਆ। ਕਿਹਾ ਤਾਂ ਹੈ ਮੈਂ, ਵੀਰੇ ਦਿਖਾ ਦੇ।
ਗਾਹਕ ਆ ਜ਼ਿਆਦਾ, ਵਿਖਾਉਣ ਵਾਲੇ ਬੰਦੇ ਘੱਟ ਆ। ਆ ਸਾਡੀ ਟਿੱਡੀ ਕਹਿੰਦੀ ਮੈਨੂੰ ਗੱਡੀ ਸਿਖਾ ਦਿਓ। ਤਾਂ ਸਿੱਖਣੀ ਗੱਡੀ? ਹਾਂ, ਕਿੱਥੇ ਨੂੰ ਜਾਣਾ ਚਲਾ ਕੇ? ਹੋ ਮੈਂ ਕਿਆ ਪੁੱਛਦਾ, ਕਿੱਥੇ ਨੂੰ ਜਾਣਾ ਚਲਾ ਕੇ ਗੱਡੀ?
ਤਾਂ ਯਾਰ ਆਪਣਾ ਹੋਰ
ਹੋ ਨਾਨੇ ਕੋਲ ਨੂੰ ਜਾਣਾ?
ਪਾਪਾ ਕੀ ਮਿਲਦਾ
ਹਾਂ, ਕਟਾਈ ਹੋ ਜਣੀ ਤੇਰੀ ਕਟਾਈ, ਤੈਨੂੰ ਦੱਸਤਾ ਮੈਂ। ਵੀ ਹੁਣ ਤੈਨੂੰ ਟਾਈਮ ਲਾਉਂਗਾ ਮੈਨੂੰ ਲੱਗਦਾ ਇੱਥੇ ਹੀ।
ਟਾਈਮ ਲੱਗਣਾ ਵੀਰੇ।
ਦਿਖਾ ਦਿਓ ਭਾਜੀ,
ਸੂਟ
2 ਮਿੰਟ ਰੁਕ ਜਾਓ ਭਾਈ। ਦੇ ਪੱਗ ਤਾਂ ਆ ਵੀ ਬਹੁਤ ਵਧੀਆ ਉੱਠਣੀ ਨਾ ਸੰਦੀਪ, ਇੱਦਾਂ ਦੀ ਪੱਗ ਤਾਂ ਨਹੀਂ ਹੈਗੀ ਨੀਲੇ ਕਲਰ 'ਚ ਗੂੜੇ 'ਚ?
ਤੁਹਾਡੇ ਕੋਲ ਨਹੀਂ।
ਹਾਂ ਹਾਂ, ਇਹਦਾ ਜੇ ਪਰਨਾ ਵੀ ਬੰਨ ਜਾਵੇ, ਇਹਦਾ ਪਰਨਾ ਵੀ ਬਹੁਤ ਉੱਠਣਾ।
ਪਰਨਾ ਲੈ ਲਓ ਫਿਰ।
ਹੋਰ ਗੂੜੇ 'ਚ ਦੇਖਿਆ ਤੇ ਗੂੜਾ ਆ।
ਨਹੀਂ, ਪਾਪਾ ਜੀ ਨੂੰ ਤਾਂ ਸੋਹਣੀ।
ਪਾਪਾ ਜੀ ਵੀ ਜਿਹੜਾ ਆ ਬਜ਼ੁਰਗਾਂ ਵਾਲੀ ਰੰਗ ਪਿਆ ਥੱਲੇ ਉੱਪਰ ਆ, ਡੈਡੀ ਦੇ ਉਹ ਵੀ ਬੰਨ ਹੋ ਸਕਦੀ ਆ ਵੀ।
ਜਿਵੇਂ ਇੱਕ ਵਾਰ ਡੈਡੀ ਨੇ ਕਾ ਪਰਨਾ ਲੈ ਲਾਂਗੇ, ਇੱਕ ਡੈਡੀ ਨੇ ਕਹਿੰਦਾ ਮੈਂ ਪੱਗ ਨਹੀਂ ਬੰਨਣੀ, ਪਰਨੇ ਹੀ ਲਿਆ ਦਿਓ ਮੈਨੂੰ ਦੋ।
ਹਾਂ, ਡੈਡੀ ਦੇ ਪੱਗ ਬੰਨੇ ਨਹੀਂ ਹੋਣੀ ਹੁਣ ਤੱਕ। ਮੈਂ ਕਹਿੰਦਾ ਜਿੱਦਾਂ ਵਿਆਹ ਹੋਇਆ ਆਪਣੇ, ਮੈਂ ਹੀ ਬੰਨੀ ਇੱਕ ਵਾਰ ਪੱਗ। ਕਿੱਥੇ ਨੂੰ ਚੱਲਿਆ ਤਾਂ
ਇੱਕ ਵਾਰ ਤੁਸੀਂ ਬੰਨੀ ਆ, ਇੱਕ ਵਾਰ ਮੇਰੇ ਵਿਆਹ ਨੂੰ, ਆਪਣੇ ਵਿਆਹ ਨੂੰ ਬੰਨੀ ਸੀ ਬਸ।
ਬਰਸਾਲਪੁਰੀਆਂ ਦੇ ਵਿਆਹ ਨੂੰ ਬੰਨੀ ਦੀ।
ਆਪਣੇ ਵਿਆਹ ਨੂੰ ਵੀ ਬੰਨੀ ਸੀ।
ਆਪਣੇ ਵਿਆਹ ਨੂੰ ਤਾਂ ਬੰਨੀ ਤੀ ਬਰਸਾਲਪੁਰੀ ਨਹੀਂ, ਜੱਸ ਦੇ ਵਿਆਹ ਨੂੰ।
ਜੱਸ ਦੇ ਵਿਆਹ ਨੂੰ ਤੁਸੀਂ ਬੰਨੀ।
ਹਾਂ, ਜੱਸ ਦੇ ਵਿਆਹ ਨੂੰ। ਕਿਆ ਹੋ ਗਿਆ?
ਉਹਨਾਂ ਨੂੰ ਪੱਗ ਨਾ ਬਾਂਹ ਕਰਕੇ ਬੰਨਣੀ ਔਖੀ ਲੱਗਦੀ।
ਹਾਂ, ਰੀਤ ਕਿਆ ਕਰੀ ਜਾਂਦੀ? ਦੰਦੀਆਂ ਵੱਢੀ ਜਾਂਦੀ ਮੇਰੇ ਕਿਆ ਤੇ। ਦਿਖਾਉਂਦਾ ਤਾਂ ਹੈਗਾ, ਬਹੁਤ ਸੋਹਣਾ ਪੁੱਤ ਇਹ ਤਾਂ ਲੈਣਾ ਹੈ। ਫੇਰ ਕਾਹਤੇ ਕਹਿੰਦੀ ਮੈਨੂੰ?
ਅਸੀਂ ਕਮੈਂਟ ਲਾਉਣਾ ਸੀ, ਸਾਨੂੰ ਇਹ ਕਰਨ ਚ ਕੀ ਆ, ਅਸੀਂ ਕਿਹੜਾ ਆਪਣੀ ਜੇਬ 'ਚ ਦੇਣੀ ਆ।
ਹਾਂ, ਚੱਲ ਕੋਈ ਨਹੀਂ।
ਕੰਪਨੀ ਤੋਂ ਲੈਣੀ।
ਇੱਕ ਗਲਾ ਮੇਰਾ।
600 ਰੁਪਏ। ਮੇਰੇ ਗਲਾਸ ਚ ਪਾ ਜੀ ਵੀਰੇ।
ਇਸ ਤੋਂ ਸੌਫਟ
ਕੋਈ ਵਧੀਆ
ਇਹੀ ਆ ਲਾਸਟ ਸਭ ਤੋਂ ਵਧੀਆ।
ਵਧੀਆ ਦੀ
ਰੀਤ।
ਵਧੀਆ ਦਿਖਾਓ ਫਿਰ ਮੈਨੂੰ।
ਵਧੀਆ ਤਾਂ ਅੰਡੇ।
ਮੇਰੇ ਸਾਰੇ ਕੱਪੜੇ ਲਪੇਟ ਤੇ।
ਵਧੀਆ ਹੀ ਦੇਖਣਾ ਕਾਟਨ।
ਰੀਤ ਨੂੰ ਕਰੀ ਇਹਨੂੰ ਰੀਤ।
ਨਹੀਂ।
ਆਹ ਨਹੀਂ ਕਾਟਨ।
ਕੱਪੜਾ ਗਰਮੀ ਚ ਖਰਾਬ ਨਹੀਂ ਕਰੂਗਾ ਉਹਨਾਂ ਨੂੰ?
ਐਨੂੰ ਸੰਭਾਲ ਲਈ ਯਾਰ, ਮੇਰੇ ਕੱਪੜੇ ਪਰ ਲੱਗੀ ਵੀ ਲੈ, ਪਤਾ ਨਹੀਂ ਕਿਆ ਕਰੀ ਜਾਂਦੀ ਆ।
ਕਰਦੀਆਂ?
ਇਹ ਕੱਪੜਾ ਪਾਇਆ ਹੋਇਆ ਚੁੱਭ ਜਵੇ ਤਾਂ ਵੀ ਮੈਨੂੰ ਸੂਟ ਦੇ ਜਿਓ।
ਇਹਦੇ ਚ
ਅੱਛਾ, ਵੀ ਇਹ ਚੁਭਣਾ ਨਹੀਂ।
ਇੰਨਾ ਸੌਫਟ ਆ।
ਦੇਖਣ ਨੂੰ ਸੌਫਟ ਲੱਗਦਾ ਤਾਂ ਆਇਆ ਤਾਂ ਸੌਫਟ ਹੈ।
ਵੀਰ ਜੀ, ਕੱਪੜਾ ਬਹੁਤ ਵਧੀਆ ਹੈ।
ਹੋਰ ਤਾਂ ਜਿਹੜਾ ਤੁਸੀਂ ਕਹਿੰਦੇ ਹੋ ਉਹ ਦਿਖਾਏ ਤਾਂ।
ਲਓ ਲਓ ਲਓ, ਜਿੰਨਾ ਮਰਜ਼ੀ ਦੇਖੋ ਜੀ।
ਕਿਉਂਕਿ ਨਾ ਬੈਠੇ ਹੀ ਆ ਗੋਡਿਆਂ ਕਰਕੇ।
ਤੋਰਾ ਫੇਰਾ ਨਹੀਂ ਹੈਗਾ ਉਹਨਾਂ ਦਾ ਬਸ।
ਘੱਟ ਹੁੰਦਾ।
ਕੋਈ ਮੈਲ ਖੋਰਾ ਜਿਹਾ ਰੰਗ।
ਤੇ ਜਾਂਦੇ ਆ।
ਮੈਲ ਖੋਰਾ ਜਿਹਾ ਰੰਗ ਹੋਵੇ ਕੋਈ।
ਰੰਗ ਇਹਨਾਂ ਚ ਲਾਈਟੇ ਆਉਣੇ ਆ।
ਹਾਂ।
ਜੇ ਮੈਲ ਖੋਰਾ ਲੈਣਾ ਫਿਰ ਆਹ ਲੈ ਲਓ, 900 ਰੁਪਏ ਦਾ ਕੁੜਤਾ।
ਵੈਸੇ ਤਾਂ ਕੋਈ ਗੱਲ ਨਹੀਂ, ਕੱਪੜਾ ਬਸ ਸੌਫਟ।
ਨਹੀਂ ਵੈਸੇ ਮੈਂ ਤਾਂ ਵੈਸੇ ਹੀ ਦੱਸ ਰਿਹਾ।
ਕਿਆ ਇਹ ਕਾਟਨ ਹੈ ਕਿ ਵੀ ਮਿਕਸ ਹੈ?
ਵੀਰੇ, ਹੈ ਵੀ ਮਿਕਸ ਹੈ।
ਅੱਛਾ।
ਆਉਣਾ ਮਿਕਸ ਹੈ।
ਇਹ ਕੱਪੜੇ ਯਾਰ, ਇਹ ਕੱਪੜੇ 'ਚ ਬਹੁਤ ਫਰਕ ਹੈ।
ਜੇ ਤੁਸੀਂ ਕਾਟਨ ਲਾਉਂਗੇ
ਕਿਆ?
ਆਹ ਮੁਲਾਇਮ ਪਿਆ।
ਹਾਂ।
ਆਹ ਦੇਖੋ।
ਹਾਂ।
ਇਹ ਲੀਜੀ ਬੀਜੀ ਹੈ।
ਲੀਜੀ ਬੀਜੀ ਚੁੱਭਦਾ ਜੇ।
ਅੱਛਾ ਲਈ।
ਨਾ ਨਾ ਨਾ।
ਇਹ ਚੁੱਭਣਾ ਨਹੀਂ ਆਉਂਦੀ।
ਚੁੱਭਣਾ ਕੋਈ ਵੀ ਨਹੀਂ ਕੱਪੜਾ।
ਸੰਦੀਪ ਆ ਵੀ ਯਾਰ, ਪਰ ਇਹਦਾ ਰੇਟ ਬਹੁਤ ਘੱਟ ਆ।
ਉਹ ਗੱਲ ਨਹੀਂ, ਰੇਟ ਦਾ ਚੱਕਰ ਨਹੀਂ ਹੈਗਾ ਆਪਾਂ ਨੂੰ।
ਵੀਰੇ, ਜੇ ਰੇਟ ਮਗਰ ਜਾਣਾ ਫਿਰ ਉਹ ਦੁਕਾਨਦਾਰ ਵਾਲਾ ਕੰਮ ਕਰ ਲੈਣੇ ਆ।
ਹਾਂ। ਨਾ, ਨਾ।
ਸਿੱਟਣਾ ਮੈਂ ਤਾਂ।
ਉਹ ਨਾ ਨਾ, ਥਾਨ ਖੋਲ ਕੇ ਗਿਰਨੇ, ਬਜ਼ੁਰਗ ਨੇ ਪਾਉਣਾ, ਉਹ ਕਿਹੜਾ ਜਾਣ ਆਉਣਾ ਕਿਤੇ ਉਹਨਾਂ ਨੇ। ਮੈਂ ਕਿਹਾ ਉਹ ਵੀਲ ਚੇਅਰ ਪਰ ਆ।
ਵੀਰ ਜੀ, ਮੈਂ ਇਹ ਕੱਪੜਾ ਬਹੁਤ ਵਧੀਆ।
ਹਾਂ।
ਵੀ ਤੁਹਾਨੂੰ ਕਹਿ ਰਿਹਾ।
ਹਾਂ। ਚਲੋ।
ਇਹ ਰੰਗ ਆਹੀ ਆ ਕਿ ਹੋਰ?
ਦਿਖਾਓ ਤਾਂ।
ਰੰਗ ਫਿੱਕੀ ਹੋਣਾ।
ਆਹ ਰੰਗ ਤਾਂ ਮੈਂ ਲੈ ਲਿਆ ਤਾਂ।
ਹੂੰ। ਆ ਉਹਦੇ ਚ ਦੇਖ ਲੈ ਜਿਹੜਾ 900 ਵਾਲਾ ਕਹਿੰਦਾ, ਤੇ ਇਹਦੇ ਚ ਕਲਰ ਕਿਹੜੇ ਕਿਹੜੇ ਆ?
ਇਹ ਚ ਕਲਰ ਕਿਹੜੇ ਕਿਹੜੇ ਆ ਵੀਰ ਜੀ?
ਇਹਦੇ ਵਿੱਚ?
ਹਾਂਜੀ।
ਇੱਕ ਉਹ ਆਹ ਰੰਗ ਆ ਜੀ।
ਔਰ ਉਹ ਤਾਂ ਸਾਰੇ ਇੱਕ ਜਿਹੇ ਲੱਗੀ ਜਾਂਦੇ ਦੇਖਣ ਨੂੰ ਇਹ।
ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ।
ਚਲ ਆਹ ਲੈ ਲਾ।
ਮੁਲਾਇਮ ਦੇਖੋ।
ਇਹਦੇ ਚ ਹੋਰ ਦੇਖ ਲੈ, ਕਲਰ ਦੇਖ ਲੈ ਇਹਦੇ ਚ ਕਿਹੜੇ ਕਿਹੜੇ ਆ।
ਕਲਰ ਇੱਕ ਉਹ ਕੱਢਿਆ ਉਹਨਾਂ ਨੇ ਨੀਲਾ ਜਿਹਾ।
ਹਾਂ, ਆਹ ਕੱਢਿਓ ਕੱਢਿਓ, ਆ ਜਿਹੜਾ ਜਿਹਨੂੰ ਹੱਥ ਲਾਇਆ ਤਾ ਤੁਸੀਂ ਹੁਣ।
ਇੱਕ ਇਹ ਪਿੰਕ ਜਿਹਾ ਕਲਰ।
ਖੋਲ ਤੈਨੂੰ ਬਾਹਰ, ਮੈਂ ਕਹਿੰਦਾ ਆਹੀ ਦੇਖ ਲੈ।
ਇੱਕ ਆਹ ਕਲਰ।
ਦੇਖ ਦੋ ਤਿੰਨਾਂ ਚੋਂ ਕਿਹੜਾ ਲੈਣਾ।
ਆਹ ਵੀ ਠੀਕ ਲੱਗਦਾ ਮੈਨੂੰ, ਆਹ ਠੀਕ ਲੱਗਿਆ ਥੋੜ੍ਹਾ ਜਿਹਾ ਨੀਲੇ ਜਿਹੇ ਰੁੱਖ ਚ ਹੈ।
ਆਹ ਲੈ ਲਓ।
ਹਾਂ।
ਤੁਸੀਂ ਤਾਂ ਨਹੀਂ ਲੈਣਾ?
ਨਾ ਨਾ।
ਤੁਹਾਡਾ ਉਹ ਘਸ ਗਿਆ ਜਿਹੜਾ ਪਤਲਾ ਜਿਹਾ ਤਾਂ।
ਕੋਈ ਨਹੀਂ, ਦੇਖ ਕੇ ਸਵਾ ਲਾਂਗੇ ਕੋਈ। ਕੁੜਤੇ ਪਜਾਮੇ ਤਾਂ ਤਿੰਨ ਚਾਰ ਸਵਾਏ ਤਾਂ ਹੈਗੇ, ਮੈਂ ਹੁਣ ਘਰ ਨੂੰ ਪਾਉਣੇ ਸ਼ੁਰੂ ਕਰ ਦੇਣਾ। ਹਾਂ ਪੁੱਤ।
ਉਹ ਘਰ ਵਾਲੇ ਨਹੀਂ ਹੈਗੇ ਹੁਣ, ਉਹ ਸਿਆਲ ਵਾਲੇ ਤੇ।
ਹੈ ਇਹ ਮੇਰਾ ਪੁੱਤ ਨਾਨੂ ਵਾਸਤੇ ਸੂਟ ਲੈਣਾ ਹੈ ਫਿੱਦਾ ਨਾਨੂ ਵਾਸਤੇ। ਹੈਂ, ਕਿਆ ਦੇਖੋ?
ਦੇਖ
ਹਾਏ, ਪੈਰ ਲਈ ਫਿੱਦਾ ਹੈਗਾ ਪੂਰਾ ਜੀ।
ਇੱਕ ਮਿੰਟ ਦੇਖ ਕੇ ਨਾ ਵੀਰ, ਉਹ ਤਾਂ ਪੂਰਾ ਹੋਣਾ ਤਾਂ ਪੂਰਾ
ਰਾਤ।
ਇਹਨੂੰ ਵਲ ਜੇ ਤਾਂ ਸਾਲੇ ਹੋਣੇ ਪਏ ਵੇ ਬਹੁਤ ਲੱਗਦੇ।
ਨਹੀਂ, ਡੰਡੇ ਦੇ ਵਾਲਾ ਵੈਸੇ ਨਹੀਂ ਬਲ ਪੈਂਦਾ ਇਹ 'ਚ।
ਅੱਛਾ, ਡੰਡੇ ਦੇ। ਫੇਰ ਠੀਕ ਹੈ।
ਇਹ ਬਲ ਪੈਣੇ, ਮੈਂ ਤੁਹਾਨੂੰ ਆਪੇ ਦੱਸਤਾ ਵੀ ਇਹ 'ਚ ਬਲ ਪੈਣੇ।
ਪੂਰਾ ਪੰਜੇ ਆ।
ਆਹਾ ਫੁੱਲ ਵਾਲਾ ਕਿ ਕੀ ਆ ਰੂਬੀਆ?
ਫੁੱਲ ਵੈਲ।
ਤੁਸੀਂ ਰੂਬੀਆ ਦੇ ਪਰਨੇ ਬੰਨ੍ਹਦੇ ਨੇ?
ਹਾਂਜੀ।
ਰੂਬੀਆ ਚ ਨਾ ਪਰਨੇ ਵੀ ਦਿਖਾ ਦਿਓ, ਲਾਈਟ ਜੇ ਕਲਰ।
ਰੰਗ ਉਹ ਪਿਆ ਰੰਗ ਤੇ ਸਾਹਮਣੇ।
ਉਹ ਆ ਪਿਆ ਜੀ।
ਆਹ ਦੇਖੋ, ਆਹ ਤੁਹਾਡੇ ਪਿੱਛੇ
ਹਾਂਜੀ।
ਪਿੱਛੇ ਪਿੱਛੇ।
ਆਹ ਵਾਲਾ।
ਆਹਾ, ਆ ਵੀ ਇੱਕ ਤਾਂ ਹੀ ਕੱਢ ਲਾ ਸੰਦੀਪ।
ਡੈਡੀ ਨੂੰ।
ਹੋਰ ਦੇ।
ਆਹ ਰੰਗ।
ਹਾਂ, ਠੀਕ ਨਹੀਂ ਹੈਗਾ।
ਨਹੀਂ।
ਤੇ ਤੂੰ ਦੇਖ ਲੈ ਕਿਹੜਾ ਲੈਣਾ। ਰੀਤ, ਥੱਲੇ ਆ ਜਾ ਪੁੱਤ, ਪੌੜੀਆਂ ਪਰ ਤੇ ਗਿਰ ਜੂੰਗੀ।
ਆ ਨਹੀਂ ਆ ਵੀ ਰੂਬੀਆ।
ਸਹੀ ਰੁਪਈਆ ਹੀ ਹੈ ਇਹ।
ਆ ਕਰ ਦੇ ਇੱਕ ਤਾਂ ਫਿਰ।
ਖੜਾ ਲਾ, ਕੱਢ ਦੇ ਬਾਹਰ ਇਹਨੂੰ ਖਿੱਚ ਕੇ।
ਕੱਢਣਗੇ ਉਹ।
ਓਹੋ, ਕਿਉਂ?
ਇੱਕ ਉਹ ਰੰਗ ਲੈ ਲੈਂਦੇ ਆਪਾਂ ਬਦਾਮੀ ਜਿਹਾ।
ਕਿਹੜਾ ਆਹ?
ਹਾਂ।
ਇਹ ਲੈ ਲੈ।
ਸ਼ਰਾਰਤਾਂ ਕਰਨੀ ਹੈ, ਆਓ।
ਚੱਲ ਹੋ ਪਿੱਛੇ ਹੋ, ਕੱਢਣ ਦੇ ਉਹਨਾਂ ਨੂੰ। ਚੱਲ ਪੁੱਤ ਉੱਧਰ ਨੂੰ।
ਇੱਕ ਬਦਾਮੀ ਜਿਹਾ ਰੰਗ ਦੇ ਦਿਓ, ਬਦਾਮੀ ਆ ਕਿ ਪਿਸਤਾ ਉਹ ਤਾਂ।
ਤੂੰ ਸ਼ਰਾਰਤਾਂ ਕਰਦੀ ਹੈ।
ਇਹ ਤਾਂ ਬਹੁਤ ਸ਼ਰਾਰਤੀ ਹੈ ਜੀ।
ਤੈਨੂੰ ਚੂਹੇ ਵਾਲਾ ਕਮਰਾ ਬੰਦ ਕਰ ਦੇਣਾ, ਕਰ ਦੇਣਾ।
ਹਾਂ, ਇਹਦਾ ਮਤਲਬ ਉਰੇ ਚੂਹੇ ਹੈਗੇ ਆ ਬੜੇ ਬੜੇ ਸਾਡੇ ਵਰਗੇ। ਵਾਹਿਗੁਰੂ ਸਤਨਾਮ। ਹੁਣ ਬਸ ਦੋ ਪਰਨੇ ਹੋ ਗਏ, ਇੱਕ ਕੁੜਤਾ ਪਜਾਮਾ ਹੋ ਗਿਆ।
ਬਸ। ਦੇ ਪਾਪਾ ਜੀ ਨੂੰ ਪੱਗ।
ਪਾਪਾ ਜੀ ਕਿਹੜੇ ਪੱਗ ਬੰਨ੍ਹਦੇ ਆ, ਲੈਣੀ ਲੈ ਲੈ, ਮੈਂ ਤਾਂ ਕੁਛ ਨਹੀਂ ਕਹਿੰਦਾ।
ਇੱਕ ਤਾਂ ਉਹਨਾਂ ਨੇ ਮੈਨੂੰ ਦਿੱਤੀ ਵੀ ਆ ਨੀਲੇ ਰੰਗ ਦੀ।
ਆ ਲਓ ਜੀ, ਆਹ ਦੇਖੋ ਬਾਈ, ਇਹ ਕੱਟਦੀ ਇੱਧਰ।
ਬਸ ਫਿਰ ਉਹਨੂੰ ਸਿਉਣ ਮਰਾ ਲਾ।
ਆ ਤਾਂ ਵੀਰੇ ਸ਼ਾਇਦ ਆ ਲਾਈਟ ਆ, ਹੀ ਨਹੀਂ ਲੈਣਾ।
ਤੁਸੀਂ ਆਪੇ ਉਹ
ਬਦਾਮੀ ਰੰਗ ਆ ਇਹ।
ਬਦਾਮੀ ਕਿਹਾ ਤਾ।
ਹੱਥ ਲਾਇਆ ਸੀ, ਪਤਾ
ਆਹ
ਨਾ, ਉਹ ਦੂਜੇ ਨੂੰ ਲਾਇਆ ਤਾ ਮੈਂ ਤਾਂ।
ਕਿਹਨੂੰ ਲਾਇਆ ਸੀ? ਉਹਦੇ ਉੱਪਰ ਵੇ ਬਾਈ ਆਈ ਉਰੇ।
ਨਹੀਂ, ਆਹ ਨਹੀਂ, ਆਹ ਕਿਹਾ ਤਾਂ ਮੈਂ ਕਹਿੰਦਾ ਆਹ ਕਿਹਾ ਤਾਂ ਸੰਦੀਪ।
ਗ੍ਰੀਨ ਕਲਰ ਦਾ ਪਿਸਤਾ ਜਿਹਾ ਰੰਗ।
ਆਹ ਆਹ ਫਿਰ
ਹਾਂ।
ਬਾਈ ਉਹ ਕੱਟ ਦੇ ਆਪਣੇ।
3-3 ਮੀਟਰ ਦੇ ਕੱਟਣੇ ਕਿ 2.5 ਦੇ?
ਆ ਨਾ।
ਨਹੀਂ ਆ।
ਤੁਹਾਡਾ ਤੁਸੀਂ ਕਿੰਨੇ ਕਹਿੰਦੇ?
ਹੁਣ ਇਹ ਪਤਾ ਨਹੀਂ 2.5 ਦਾ ਹੋਣਾ ਕਿ 3 ਦਾ ਕਟਾ ਲਾ ਕਿਤੇ ਨਹੀਂ।
3 ਮੀਟਰ।
ਹਾਂ, ਆਮ 2.5 ਦੇ ਹੁੰਦੇ ਆ।
3 ਮੀਟਰ ਕਿੰਨੇ ਜਗ੍ਹਾ?
ਇੱਕ ਇਹਦਾ 2.5, 3 ਮੀਟਰ ਕੱਟ ਦਿਓ, ਇੱਕ ਉਹ ਪਿਆ ਬਦਾਮੀ, ਉਹਦਾ ਕੱਟ ਦਿਓ ਜੀ।
ਉਹ ਪਿਸਤਾ ਹੈ।
ਪਿਸਤਾ ਕਿਹੜਾ ਉਹ? ਗੁਲਾਬੀ।
3 ਮੀਟਰ ਇੱਥੋਂ, 3 ਮੀਟਰ ਇੱਥੋਂ। ਪਰਨਾ ਹੈ।
ਹਾਂਜੀ।
ਕੱਟਿਓ ਉਹਨੂੰ ਤਾਂ ਪਰਨਾ ਹੀ ਪਰਨਾ।
ਪੱਗ ਹੁੰਦੀ ਤਾਂ ਛੇ ਹੋ ਜਾਣਾ ਤੇ।
ਕੱਟਦਾ।
ਮੂਹਰੇ ਦੇਖ ਲਿਓ ਜੀ, ਹੱਥ ਨਾਲ ਪਾੜੀ ਹੋਈ ਤਾਂ ਨਹੀਂ, ਕੈਂਚੀ ਨਾਲ ਵਧੀਆ ਨਹੀਂ ਵੀਰੇ।
ਹੱਥ ਨਾਲੇ ਕੱਟੀ ਆ।
ਇਹ ਵੀ ਕੋਈ ਫਰਕ ਆ ਜੀ ਕੈਂਚੀ ਔਰ ਹੱਥ ਦਾ ਵੀ?
ਹਾਂ, ਫਰਕ ਹੁੰਦਾ।
ਕਿ ਕੱਪੜੇ ਦਾ ਫਰਕ ਹੁੰਦਾ ਜੀ ਕੋਈ?
ਆਹ ਦੇਖੋ ਨਾ, ਇਹ ਹੱਥ ਨਾਲ ਕੱਟੀ ਹੋਈ ਹੈ, ਜੇ ਕੈਂਚੀ ਨਾਲ ਕੱਟਦੀ ਫਿਰ ਕਾਣ ਪੈ ਜਾਣੀ ਹੈ।
ਹਾਂ, ਕੈਂਚੀ ਨੇ ਐਨ ਪ੍ਰੋਪਰ ਕੱਟਣਾ ਸਿੱਧਾ ਉਹ।
ਹਾਂ, ਆਹ ਚੱਕਰ ਆ।
ਹਾਂ।
ਅਸਲੀ ਪੱਗ ਹੁੰਦੀ ਹੈ ਹੱਥ ਵਾਲੀ।
ਹਾਂ। ਹੋਰ ਹੁਣ?
ਹੋਰ ਬਸ, ਤੁਸੀਂ ਲੈਣਾ ਲੈ ਲਓ।
ਨਾ ਬਸ।
ਹੋਰ ਕਿਹੜਾ ਸੀਗਾ?
ਇੱਕ ਉਹ ਪਿਸਤਾ ਕਲਰ ਪਿਆ ਜੀ ਉੱਪਰ ਤੇ ਉਹ ਗ੍ਰੀਨ ਤੇ ਥੱਲੜੀ ਸਾਈਡ ਵਾਲਾ। ਡੈਡੀ ਦਾ ਹੁਣ ਤੂੰ ਜੇ ਤੂੰ ਦੇਖ ਹੁਣ।
ਰਹਿਣ ਦਿਓ, ਇੱਕੋ ਦੇ ਦਿਓ।
ਹੋਰ ਲੈ ਲੈ ਇੱਕ ਕਲਰ, ਬਲੈਕ ਕਲਰ ਦੇ ਦਿਓ ਇੱਕ। ਹਾਂਜੀ, ਹਾਂ।
ਰੀਤ।
ਕਿਆ ਰੁਪਏ ਮੀਟਰ ਹੈ ਜੀ ਇਹ?
65।
65 ਰੁਪਏ।
ਕਿ ਕੈਮੀਕਲ ਕੂਮੀਕਲ ਦਾ ਜਿਹੜਾ ਹੁੰਦਾ ਉਹ ਹੈ ਕਿਆ ਇਹ? ਹਾਂਜੀ।
65 ਆ।
ਹਾਂ ਬਾਈ, ਕੱਟ ਦੋਗੇ?
ਕੱਟ ਦਿੰਦੇ।
ਆਹ ਵੀ ਰੂਬੀਆ।
ਆ ਨਿਗਾਹ ਮਾਰੀ, ਮੈਂ ਦੇਖੀ, ਇਹ ਹੱਥ ਵਾਲੀ ਕੱਟੀ ਨੇ।
ਕਿਹੜਾ ਪੁੱਤ ਤਾਂ?
ਉਹੀ ਹੈ।
ਤੁਹਾਨੂੰ ਮੈਂ ਕਹਿੰਦੇ ਤਾਂ ਤੁਸੀਂ ਆਪ
ਦੇਖ ਤਾਂ ਸਹੀ ਕਿਹੜਾ ਹੈ ਕਿਆ ਇਹ? ਫੁੱਲ ਵੈਲ ਹੈ। ਰੂਬੀਆ ਚ ਆਇਆ ਕਲਰ ਗੂੜ੍ਹਾ ਜਿਹਾ, ਦੇਖਿਓ ਤਾਂ ਜੀ, ਜੇ ਹੈਗਾ ਤਾਂ ਕੱਢ ਦਿਓ। ਇਹ ਜ਼ਿਆਦਾ ਹੀ ਹੋ ਗਿਆ ਕਿ ਨਹੀਂ? ਇਹ ਤਾਂ ਇਹ ਨਹੀਂ, ਉਹ ਉੱਠਵਾਂ ਜਿਹਾ ਕਲਰ ਆ ਥੋੜ੍ਹਾ ਜਿਹਾ।
ਭੂਤ ਰਾਣੀ, ਭੂਤ।
ਹਾਂ।
ਭੂਤ।
ਕਾਤੇ ਭੂਤ ਆ ਤੂੰ? ਆ ਬਣਦੀ ਆ ਆਪਣੇ ਆਪ, ਚੱਕਾ ਬਣ ਗਿਆ। ਚਲੋ ਜੀ, ਪੇਮੈਂਟ ਬਣਾਓ, ਬਿੱਲ ਕਟਾਓ।